ਪੁਲਿਸ ਆ ਗਈ, ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ? ਮੈਂ ਸਰ ਦੱਸੋ ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ। ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ, ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ? ਮੈਂ ਸਰ ਦੱਸੋ ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ। ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, ਦਸ ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ। ਗੱਲ ਕਰਿਓ, ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ। ਨਾ ਵੀ ਕਿਸੇ ਦੀ ਗੁੱਡੀ ਕਬੂਲ ਹੈ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਨਾਂ ਦੀ ਪਰਚਾ ਦਰਜ ਕਰ ਸਕੋ। ਇਹ ਮੇਰੇ ਬੱਚੇ ਨੇ ਆ ਕੇ ਮੈਨੂੰ ਸਿੱਧਾ ਕਿਹਾ ਨਾ, ਪਾਪਾ ਪੁਲਿਸ ਆ ਗਈ, ਮੈਂ ਕੋਈ ਗੁਨਾਹ ਕਰਦਾ?
ਪੁਲਿਸ ਵਾਲੇ ਬੰਦੇ ਜੇ ਪਾਕਿਸਤਾਨੋਂ ਆਏ ਤੇ
ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਉਣ ਡਿਆ। ਤੇ ਦੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ ਕਿਤੋਂ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ।
ਇੱਥੇ ਤਾਂ ਤੁਹਾਡੇ ਬੇਟੇ ਜੀ ਨੇ ਵੀਡੀਓ ਪਾਈ ਆ ਜੀ ਵੀ ਇੱਥੇ ਬਹੁਤ ਵਿਕ ਰਹੀ ਹੈ ਜੀ, ਕੀ ਹੈ?
ਬੋਲੀ ਅਸੀਂ ਡਾਇਰੈਕਟ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ।
ਤੇ ਚਲੋ ਦੱਸੋ ਜੀ ਕਿਹੜਾ ਵੇਚਦਾ, ਚਲੋ ਆਓ।
ਬੋਲ ਮੈਨੂੰ ਜ਼ਰੂਰ ਜਾਂਦੀ ਸ਼ਾਇਦ ਜੇ ਤੁਸੀਂ ਆਪਣੇ ਲੋਕ ਗੱਲ ਇਹ ਹੈ।
ਤੁਸੀਂ ਤੁਸੀਂ ਉਹ ਵੇਖੋ ਬਾਬੂ ਜੀ, ਇੱਕ ਮਿੰਟ, ਤੁਸੀਂ ਵੀਡੀਓ ਪਾਉਂਦੇ ਕਿ ਸਾਨੂੰ ਸਾਰਾ ਪਤਾ ਹਨਾ, ਫਲਾਣਾ ਬੰਦਾ ਵੇਚਦਾ ਦੱਸੋ ਸਰ।
ਥਾਣੇ ਦੇ ਸਾਹਮਣੇ ਬਹੁਤ ਬਹੁਤ ਜ਼ਿਆਦਾ ਲੋਕਾਂ ਦੇ।
ਚਲੋ ਦੱਸੋ ਫਿਰ, ਚਲੋ ਆਓ, ਇਹ ਕਿਹੜੀ ਗੱਲ ਆ, ਅਸੀਂ ਤੁਹਾਡੀ ਹਾਜ਼ਰੀ 'ਚ ਚੈੱਕ ਕਰ ਲੈਂਦੇ ਹਾਂ, ਹੋ ਸਕਦਾ ਅਸੀਂ ਗਲਤ ਹੋਈਏ।
ਸਿਟੀ ਜਨਰਲ ਸ਼ਹਿਰ ਦੇ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ।
ਜੇ ਤੁਸੀਂ ਸਿਆਣੇ ਜੇ ਖੁਦ
ਅਗਲੀ ਗੱਲ ਇਹ ਆ,
ਆਹੋ,
ਪਾਰਟੀ ਤੇ ਚਲੋ
ਦੇਖੋ ਪੁਲਿਸ ਇੰਨੀ ਆ ਤੁਹਾਡੇ ਕੋਲ,
ਚਲੋ ਫਿਰ ਵੀ
ਚਲੋ ਸਾਰਾ ਕੁਝ ਹੈਗਾ, ਪੁਲਿਸ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ।
ਤੁਸੀਂ ਬਗੈਰ ਵਰਦੀ ਤੋਂ ਇਨਕੁਆਇਰੀਆਂ ਕਰਦੇ ਹੋ।
ਹਾਂ
ਤੁਸੀਂ ਬੰਦਾ ਭੇਜੋ
ਕਈ ਵਾਰੀ ਨਹੀਂ ਪਤਾ ਲੱਗਦਾ ਕੋਈ ਗੱਲ ਦਾ ਵੀ ਚੱਲਦਾ, ਤੁਹਾਨੂੰ ਪਤਾ, ਤੁਸੀਂ ਦੱਸੋ।
ਸਰ।
ਹਾਂ
ਮੈਡਮ ਡੇਢ ਸੌ ਹਜ਼ਾਰ ਦਿਓ ਤੋਂ ਗੱਲ ਪਤਾ ਕੀ ਹੁੰਦੀ ਆ ਕਿ ਇਹ ਬੋਲੀ ਕੰਮ ਹੁੰਦਾ ਪੁਲਿਸ ਦਾ, ਚੈਕਿੰਗ ਕਰੋ।
ਦੱਸੋ ਸਾਨੂੰ। ਨਹੀਂ, ਸਾਰੇ ਸਾਰੇ ਕੰਮ ਪੁਲਿਸ ਦੇ ਨਹੀਂ ਹੁੰਦੇ। ਦੇਖੋ ਜਿਹੜੇ ਸਿਆਣੇ ਮੋਹਤਬਰ ਬੰਦੇ ਹੈਗੇ ਉਹਨਾਂ ਦੇ ਵੀ ਹੁੰਦੇ ਆ।
ਬੋਲੀ ਅਸੀਂ ਤੁਹਾਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ।
ਚਲੋ ਦੱਸੋ ਫਿਰ, ਦੱਸੋ ਅਸੀਂ ਜਾਈਏ ਉੱਥੇ।
ਬਟਾਲੇ ਸ਼ਹਿਰ 'ਚ ਤੁਸੀਂ ਕੋਠਿਆਂ ਦੇ ਉੱਤੇ ਜਾ ਕੇ ਚੈਕਿੰਗ ਕਰੋ ਜੀ।
ਕੀ ਕਿੰਨਾ ਦੇ ਕੋਠਿਆਂ ਤੇ ਜੀ ਦੱਸੋ?
ਕੋਠਿਆਂ ਦੇ ਉੱਤੇ ਜੋ- ਜਿੱਥੇ ਗੁੱਡੀ ਜਾਂਦੀ ਹੈ, ਹੁਣੇ ਅੱਧੇ ਘੰਟੇ ਹਵਾ ਚੱਲ ਪੈਗੀ, ਦੇਖੋ ਕਿੰਨੀ ਗੁੱਡੀ ਜਾਂਦੀ ਹੈ।
ਮੈਂ ਕਿਹਾ ਜੀ ਦੱਸੋ ਤੁਸੀਂ ਕਿੰਨਾ ਤੇ ਜਾਈਏ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਵੀ ਦੱਸੋ ਕਿੱਥੇ ਜਾਈਏ।
ਬੋਲੀ ਮੈਂ ਇਹ ਪੰਜਾਬ ਮੈਨੂੰ ਪੁਲਿਸ 'ਚ ਭਰਤੀ ਕਰਾਵੋ,
ਹਾਂਜੀ ਸਰ,
ਚਲੋ ਪੁਲਿਸ ਭਰਤੀ ਹੋ ਜਾਓ।
ਮੈਂ ਜਦੋਂ ਲੱਗ ਪਿਆ ਵਾ ਮੈਨੂੰ ਪੁਲਿਸ 'ਚ ਕਰੋ, ਮੈਂ ਜਿੰਨਾ ਕੋ ਮੈਂ ਤੁਹਾਡਾ ਨਹੀਂ ਬੋਲੀ ਭਾਜੀ ਤੁਹਾਡੀ ਪਈ ਨਾ ਉੱਥੇ।
ਹਾਂਜੀ ਹਾਂਜੀ ਹਾਂਜੀ, ਬੋਲੋ ਸਰ, ਕੀ ਗੱਲ ਹੋਈ ਹੈ? ਛੱਡੋ, ਕੀ ਗੱਲ ਹੋਈ ਹੈ? ਕੀ ਕਹਿੰਦੇ, ਕੀ ਗੱਲ ਹੋ ਗਈ ਸਰ?
ਗੱਲ ਕੁਛ ਨਹੀਂ ਹੁੰਦੀ ਜੀ, ਤੁਸੀਂ ਵੀਡੀਓ ਪਾਈ ਆ ਵੀ ਦੱਸੋ ਸਾਨੂੰ ਅਸੀਂ ਕਿ ਨਹੀਂ ਜਾਂਦੇ, ਜਾ ਕੇ ਚੈੱਕ ਕਰ ਲਈਏ।
ਉਹ ਕਹਿੰਦੇ ਸਾਨੂੰ ਮੈਂ ਕੇ ਦੱਸੋ।
ਸਰ, ਅਸੀਂ ਤੁਹਾਡੀ ਜਾਨ ਦੀ ਤੇ ਗੱਲ ਕੀਤੀ ਨਹੀਂ, ਇਹ ਤੇ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਇੱਕ।
ਨਹੀਂ ਨਹੀਂ,
ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਸਰ, ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਵੇਖੋ, ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਲਈ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ।
ਪ੍ਰੈਸ਼ਰ ਨਹੀਂ ਕੀਤਾ, ਪ੍ਰੈਸ਼ਰ ਨਹੀਂ ਕੀਤਾ। ਉਹ ਇੱਕ ਮਿੰਟ ਜੀ, ਪ੍ਰੈਸ਼ਰ ਨਹੀਂ ਕੀਤਾ ਤੁਹਾਨੂੰ।
ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ ਤੁਹਾਨੂੰ ਮਾੜੀ ਗੱਲ ਨਹੀਂ ਕਹੀ ਕਿਸੇ ਨੇ। ਠੀਕ ਆ, ਇੱਕ ਮਿੰਟ, ਮੇਰੀ ਮੇਰੀ ਵੀ ਸੁਣ ਲਓ ਜੀ।
ਸਰ, ਦੇਖੋ, ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ। ਤੁਸੀਂ ਵੀਡੀਓ ਪਾਈ ਆ ਵੀ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ, ਸਾਨੂੰ ਦੱਸੋ, ਅਸੀਂ ਚਲੋ ਅਸੀਂ ਚੱਲੀਏ।
ਹਾਂ, ਵਿਕ ਰਿਹਾ ਸਰ, ਜੇ ਨਹੀਂ ਵਿਕ ਰਿਹਾ ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਮੈਂ ਕਿਹਾ ਜੀ ਉਹ ਵੀ ਚੱਲ ਪਊ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ, ਐਤਵਾਰ ਤਾਂ ਦੂਰ ਆ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਮੈਂ ਕਿਹਾ ਚੱਲੀਏ ਫਿਰ, ਚਲੋ ਫਿਰ ਚੱਲੀਏ, ਚਲੋ ਦੱਸੋ,
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ।
ਚਲੋ
ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, ਦਸ ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ, ਗੱਲ ਕਰਿਓ।
ਚਲੋ ਜੀ, ਕੋਈ ਨਹੀਂ, ਲੈ ਲਓ ਫਿਰ।
ਦੇਖੋ, ਇਹ ਤਾਂ ਮੈਂ ਤੁਹਾਨੂੰ ਨਹੀਂ ਇਕੱਲੇ ਨੂੰ ਸਰ, ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ।
ਇੱਕ ਦਿਨ ਦਾ ਪ੍ਰਧਾਨ ਮੰਤਰੀ ਬਣਿਆ ਸੀਗਾ ਪਿੱਛੇ ਆਈ ਸੀ।
ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ, ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ, ਸਭ ਨੇ ਖਬਰ ਲਾਈ ਸੀ ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ ਸ਼ਰੇਆਮ ਬਟਾਲੇ ਸ਼ਹਿਰ 'ਚ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ ਭਾਈ ਸਾਹਿਬ, ਤੁਸੀਂ ਹੁਣ ਸਾਨੂੰ ਕੋਈ ਦੱਸ ਦੇ ਜੇ ਕਿਹੜਾ ਵੇਚ ਰਿਹਾ, ਚਲੋ ਚੱਲੀਏ, ਕਿ ਨਹੀਂ ਦੱਸਣਾ?
ਸਰ, ਗੱਲ ਨਹੀਂ ਸਮਝੇ, ਮੈਂ ਤੁਹਾਨੂੰ ਕਿਦੋਂ ਦੱਸਾਂਗਾ?
ਮੈਂ ਜਿਹੜਾ ਮੇਰੇ ਮੇਰੇ ਸਵਾਲ ਦਾ ਜਵਾਬ ਦਿਓ।
ਮੈਨੂੰ ਦੱਸੋ। ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਹੈ ਸਰ, ਅੰਦਰ ਸਾਰੇ ਵਿਕਣ ਡਿਆ ਜੀ, ਅੰਦਰ ਸਾਰੇ ਵਿਕਣ ਡਿਆ ਥਾਣੇ ਸਿਟੀ ਦੇ ਬਾਹਰ।
ਮੈਂ ਕਿਹਾ ਜੀ ਸਾਰਾ ਥਾਣਾ, ਸਾਰਾ ਥਾਣਾ ਦੱਸੋ, ਦੱਸੋ ਕਿਹੜਾ ਆ, ਦੱਸੋ, ਬੋਲੋ, ਦੱਸੋ ਕਿਹੜਾ ਅਸੀਂ ਜਾਈਏ, ਦੱਸੋ।
ਸਰ, ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾਂ ਲੈਣ ਦਿਓ, ਤੁਹਾਨੂੰ ਨਹੀਂ ਪਤਾ, ਦੱਸੋ ਤੁਸੀਂ।
ਨਹੀਂ ਪਤਾ ਤਾਂ ਹੀ ਤੁਹਾਨੂੰ ਪੁੱਛਣਾ ਹੈ,
ਲੈ ਦੱਸੋ, ਹੈ ਕੋਈ ਗੱਲ?
ਸਾਨੂੰ ਮੋਦੀ ਤੁਸੀਂ
ਤਾਂ ਹੀ ਤੁਹਾਨੂੰ ਪੁੱਛਣਾ ਹੈ,
ਸਰ ਦੇਖੋ, ਮੈਂ ਇੱਥੇ ਇੱਕ ਮਿੰਟ,
ਆਠ ਦੀ ਫੀਸ ਦੇ ਦਿਓ।
ਤਾਂ ਹੀ ਤੁਹਾਨੂੰ ਪੁੱਛਣਾ ਹੈ।
ਇੱਥੇ ਪਬਲਿਕ ਆਂਦੀ ਹੈ, ਗੱਟੂ ਵਿਕਦਾ ਪਿਆ।
ਜੇ ਜਿਹੜੀ ਤੁਹਾਨੂੰ ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਹੈ, ਤੁਸੀਂ ਦੱਸਣ ਚ ਕੀ ਹੈ? ਜੇ ਤੁਸੀਂ ਦੱਸ ਤਾਂ ਦਿਓ।
ਭਾਜੀ, ਲੋਕੀ ਦਾਦੀ ਆ ਕੇ ਬੋਝੇ ਚੌਦਾਂ ਸੌ ਰੁਪਏ ਕਿਲੋ ਨਹਿਰੂ ਗੇਟੋਂ ਲੈ ਕੇ ਆਏ ਆ।
ਸ਼ਰੇਆਮ ਕਹਿ ਦਿੰਦੇ ਆ
ਪਰ ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ।
ਜੁੱਤੀਆਂ ਵਾਲਾ।
ਤੇ ਇਹਦਾ ਨਾਂ ਹੀ ਪਤਾ
ਅਗਰ ਐਸਐਚਓ ਸਾਹਿਬ ਮੇਰੇ ਮੂੰਹੋਂ ਨਾ ਜ਼ਰੂਰੀ ਕੰਮ ਬੋਲਾਉਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਪਤਾ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ ਪਤਾ, ਤਾਂ ਹੀ ਪੁੱਛਣਾ ਹੈ, ਤੁਹਾਨੂੰ ਪੁੱਛ ਰਹੇ ਹਾਂ, ਤੁਹਾਨੂੰ ਪੁੱਛ ਰਹੇ ਹਾਂ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ।
ਠੀਕ ਹੈ ਜੀ। ਹਾਂ, ਨਹੀਂ ਬੋਲੇ, ਨਹੀਂ ਬੋਲਣਾ ਚਾਹੀਦਾ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ।
ਪਬਲਿਕ ਕਿਉਂ ਨਾ ਬੋਲੇ? ਪਬਲਿਕ ਦਾ ਰਾਈਟ ਹੈ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਇਹ- ਚਲੋ ਚਲੋ ਮੈਂ ਮੰਨਣਾ, ਐਸਐਸਪੀ ਸਾਹਿਬ ਨੂੰ ਚੈਲੰਜ ਕਰਨਾ, ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ।
ਆਰਾਮ ਨਾਲ, ਆਰਾਮ ਨਾਲ ਗੱਲ, ਭਾਈ, ਆਰਾਮ ਨਾਲ ਗੱਲ,
ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਦੇ ਹੋ, ਤੁਸੀਂ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ
ਮੋਦੀ, ਇੰਨੇ ਬੰਦੇ ਪ੍ਰੈਸ਼ਰ ਮੋੜ ਆਏ ਆ ਸਾਡੇ ਵਿੱਚ, ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਮੈਂ ਵੀਡੀਓ ਕਿਉਂ ਪਾਈ।
ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਨਹੀਂ, ਇੱਕ ਮਿੰਟ ਸਰ, ਮੇਰੀ ਵੇਖੋ, ਮੈਂ
ਬੰਦੇ ਪ੍ਰੈਸ਼ਰ ਮੋੜ ਆਏ ਆ।
ਆਰਾਮ ਨਾਲ ਗੱਲ ਕਰ ਰਹੇ ਹਾਂ,
ਸਾਡੀ ਸ਼ਹਿਰ 'ਚ ਵੈਲਿਊ ਆ।
ਇੱਕ ਮਿੰਟ ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਆਪ ਜੀ ਇੱਕ ਬੇਨਤੀ ਕੀਤੀ, ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਹੋਇਆ, ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਆਰਾਮ ਨਾਲ ਗੱਲ ਕਰ ਰਹੇ ਹਾਂ, ਆਰਾਮ ਨਾਲ। ਪਾਓ ਜਿਹੜਾ ਤੁਹਾਡਾ ਰਾ- ਤੁਹਾਡਾ ਰਾਈਟ ਹੈ, ਤੁਹਾਡਾ ਰਾਈਟ ਹੈ, ਪਾਓ, ਕਰੋ। ਮੈਂ ਤਾਂ ਤੁਹਾਨੂੰ ਪੁੱਛਣ ਲਈ ਦੱਸੋ ਕਿੱਥੇ ਲੱਗਿਆ ਸੀ ਜਾਈਏ।
ਉਹ ਬਹੁਤ ਮੈਂ ਤਾਂ ਹਵਾਲਾ ਵੀ ਆਇਆ ਕੋਠੇ ਤੇ ਚੱਲਦੇ ਆ।
ਸਰ ਐਸੇ ਤਰ੍ਹਾਂ, ਇੱਕ ਮਿੰਟ, ਐਸੇ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ। ਤੇ ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ ਸੌ ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ। ਮੈਂ ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ, ਤੇ ਦੱਸੋ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ, ਗੋਲਾ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਕੋਲ ਆਫਿਸ ਆਓ।
ਅਸੀਂ ਤਾਂ ਅਸੀਂ ਚੱਲ ਕੇ ਆਏ, ਤੁਸੀਂ ਉੱਥੇ ਜਾਓ, ਅਸੀਂ ਚੱਲ ਗਏ।
ਉਹ ਨਹੀਂ ਸਰ, ਸੌ ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋ ਪੁਲਿਸ ਕੋ ਆ ਗਈ।
ਸੌ ਕਿੱਥੋਂ ਆਇਆ? ਸੌ ਬੰਦਾ ਕਿਹੜਾ ਆ ਗਿਆ, ਦੱਸੋ।
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ।
ਇਹ ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੀ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ।
ਆਹ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ, ਦੱਸੋ ਸਾਨੂੰ।
ਤੁਹਾਡੇ ਠਠਿਆਰਾ ਮਹੱਲਾ, ਸ਼ਰੇਆਮ ਉੱਤੇ ਗੱਟੂ ਰੱਖ ਕੇ ਵੇਚਣ ਦੇ ਜੇ।
ਠੀਕ ਹੈ ਜੀ। ਮੈਂ ਕਿਹਾ ਜੀ ਕੋਈ ਨਹੀਂ, ਹੁਣੇ ਉੱਥੇ ਚੱਲੇ ਆ। ਦੱਸੋ ਸਾਨੂੰ ਨਾਂ ਦੱਸੋ,
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ। ਤੁਸੀਂ ਤੇ ਮੈਨੂੰ ਹੀ ਫਸਾਉਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ?
ਦੱਸੋ ਨਾ। ਉਹ ਹੌਸਲੇ ਹੌਸਲੇ ਨਾਲ ਬੋਲੋ।
ਤੁਸੀਂ ਤੇ ਮੈਨੂੰ ਇਹ ਕਰਨ ਦੇ ਹੋ।
ਅਸੀਂ ਨਹੀਂ ਕਿਹਾ, ਆਹ ਹੌਸਲੇ ਨਾਲ ਗੱਲ।
ਇਹ ਤੇ ਤੂੰ ਆਪਣੇ ਮੂੰਹ ਨਾਲ ਹੀ ਕਰੀ ਜਾਂਦਾ ਵਾ, ਤੈਨੂੰ
ਨਾ ਸਰ,
ਜੋ ਮਰਜ਼ੀ ਬੋਲੀ
ਕੋਈ ਕਿਹਾ
ਨਾ, ਬਿਲਕੁਲ ਨਹੀਂ
ਜਾਓ,
ਕਿਸੇ ਨੇ?
ਸਰ, ਬਿਲਕੁਲ।
ਜੋ ਮਰਜ਼ੀ ਬੋਲੀ ਜਾਓ।
ਦੇਖੋ, ਨਸ਼ਾ ਨਸ਼ਾ ਮੈਂ ਦਸ ਦਿਨਾਂ 'ਚ ਬੰਦ ਕਰਾ ਕੇ ਦਿਖਾ ਲਾਂਗਾ,
ਬਹੁਤ ਹੀ ਸੌ ਬੰਦਾ ਆਇਆ ਬਾਹਰ।
ਕਰਾ ਦਿਓ, ਕਰਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਮੈਂ ਕਿਹਾ ਕਰਾ ਦਿਓ। ਜਿਹੜੀ ਗੱਲ ਜਾਇਜ਼ ਹੈ ਨਾ, ਜੇ ਤੁਹਾਨੂੰ ਰਾਈਟ ਹੈ ਨਾ ਤੇ ਤੁਹਾਨੂੰ ਦੱਸਣ ਦਾ ਵੀ ਰਾਈਟ ਹੈ।
ਸਰ ਵੇਖੋ, ਜੇ ਨਹੀਂ ਸਰ, ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਭਾਈ ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਬਹੁਤ ਕੁਰਸੀ ਤੇ ਬਾਹਰ ਤੁਹਾਨੂੰ ਅੱਗੇ ਲੱਗ
ਅਸੀਂ ਜਾਣਦੇ ਹਾਂ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਦਿਨ ਦਾ ਮੈਨੂੰ ਅਸਰ ਤੋਂ
ਜਾਵਾਂਗੇ ਤੇ ਗੱਲ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਬਣਾਓ।
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਬਣਾਓ ਬਣਾਓ।
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ, ਕੱਲ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, ਚਾਰ ਸੌ ਪੇਟੀ ਜਿੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਭਾਈ ਤੇ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ?
ਉਹਨਾਂ ਮੈਂ ਬੋਲ ਫਿਰ ਕਿਉਂ ਬੋਲਣਾ?
ਬੋਲਿਆ ਨੂੰ ਸਰ, ਬੋਲਿਆ ਜ਼ਿਆਦਾ ਸਾਰੀ ਦੁਨੀਆ ਅੱਗੇ ਬੋਲਣ
ਬੋਲੀ ਤੇਰੀ ਸਿਆਸਤ
ਫਿਰ ਦੱਸੋਗੇ ਤਾਂ ਹੀ ਹੈ ਨਾ।
ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ
ਤੇਰੀ ਯਾਰ ਬੰਦੇ ਦਾ ਕੁੱਤਾ ਨਹੀਂ
ਉਹ
ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ
ਹੈ।
ਛੋਟੇ ਵੀ ਗੁਹਾਰ ਲਾਉਣਾ ਤੇਰਾ ਰਾਈਟ ਹੈ, ਲਾ ਤੂੰ, ਕੋਈ ਗੱਲ ਨਹੀਂ, ਪਰ ਜੇ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਦੱਸ ਦਿਓ।
ਜੇ ਨਾ, ਮੈਂ ਗੁਹਾਰ ਲਾਣੇ। ਮੈਂ ਇਸ- ਮੈਂ ਚਾਹਨਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਆ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ?
ਚਾਹੇ ਫਿਰ ਕਹਿ ਦੇ ਵੀ ਮੈਨੂੰ ਨਹੀਂ ਪਤਾ ਜੀ।
ਆ ਲੂਥਰਾ ਸਾਹਿਬ ਇੱਕ ਪ੍ਰੈਸ ਵਾਲੇ ਲਈ।
ਕਿਉਂ ਕਹੀਏ ਇਹ ਨਹੀਂ ਪਤਾ।
ਲੂਥਰਾ ਸਾਹਿਬ, ਇੱਕ ਮਿੰਟ ਆਇਓ ਇੱਧਰ।
ਮੈਂ ਆ ਗਿਆ, ਮੈਂ ਵਿੱਚ ਨਹੀਂ ਆਉਣਾ, ਵਿੱਚ ਨਹੀਂ ਆਉਣਾ।
ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਪਣੀ?
ਇੱਕ ਮਿੰਟ,
ਕੀਤੀ ਕੀਤੀ।
ਹਾਂਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ। ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ? ਤੁਸੀਂ ਕਹਿੰਦੇ ਹੋ, ਤੁਸੀਂ ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ।
ਮੈਂ ਹੱਥ ਨਹੀਂ ਲਾਇਆ, ਹੱਥ ਤੁਹਾਨੂੰ ਹੱਥ ਨਹੀਂ ਲਾਇਆ ਮੈਂ ਤਾਂ ਤੁਹਾਨੂੰ
ਸਰ ਤਾਂ ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ ਗੱਟੂ ਨਹੀਂ ਵਿਕਿਆ।
ਉਹ ਸਾਰੇ ਹੱਥ ਨਹੀਂ ਲਾਉਂਦੇ ਤੁਸੀਂ ਸਾਡੇ ਪੂਜਾ ਨੀ ਲੋਕ ਸਾਡੇ ਹੱਥ ਲਾਤਾ ਸਵਾਲ ਹੈ, ਹੱਥ ਤਾਂ ਕਿਉਂ ਲਾਉਂਦਾ?
ਵੇਖੋ, ਪਤਾ ਕੀ ਹੈ ਸਰ, ਮੇਰੀ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ। ਤੁਸੀਂ ਇੱਕ ਮਿੰਟ, ਮੈਂ
ਅਸੀਂ ਤੇ ਕਹਿੰਦੇ ਜੋ ਸਾਥ
ਤੁਹਾਡਾ ਸਾਥ ਲੈਣ ਨਹੀਂ ਆਏ ਅਸੀਂ, ਤੁਹਾਡਾ
ਐਦਾਂ
ਸਾਥ ਲੈਣ ਵਾਸਤੇ ਤੇ ਆਏ ਆ।
ਤੁਹਾਡਾ
ਐਦਾਂ ਸਾਥ ਮੰਗੀਦਾ
ਇਹ
ਸਾਥ ਲੈਣ ਨਹੀਂ
ਸਰ?
ਇਹੋ ਜਿਹੇ ਸਾਥ ਹੈ।
ਆਏ।
ਇਹ ਸੌ ਬੰਦਾ ਲਿਆ ਕੇ ਮੇਰੀ ਦੁਕਾਨ ਤੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਐਸ ਇਹ ਸਾਥ ਹੈ
ਇਹ ਤੂੰ ਆਪਣੇ ਆਪ ਹੀ ਸਾਰੀ
ਮੇਰਾ ਲਫ਼ਜ਼ ਨਹੀਂ ਬੋਲਿਆ।
ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ।
ਸਟੇਟਮੈਂਟਾਂ ਦੇਈਦਾ।
ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ। ਖੁਸ਼ ਹੋ ਜੀ, ਐਪਰੀਸ਼ੀਏਟ ਕਰਨੀ ਆ, ਤੁਸੀਂ ਬੋਲੇ ਹੋ। ਅੱਜ ਤੁਹਾਡੇ ਵਰਗੇ ਦਸ ਬੰਦੇ ਹੋਰ ਆਣ, ਵੇਖਿਓ, ਆ ਦਸ ਦਿਨ, ਦੋ ਦਿਨ ਹੋਰ ਰੁਕ ਜਾਓ, ਇੱਥੇ ਵੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ।
ਅਸੀਂ ਤੇ ਕਹਿੰਦੇ ਆਓ ਦੱਸੋ।
ਮੈਂ ਵੀ ਵੇਚਿਆ, ਜੇ ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ ਤੇ ਸੌ ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾ ਛੱਡਿਆ। ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ, ਸਾਨੂੰ ਕਾਹਤੋਂ ਕਹਿੰਦੇ ਆ ਅਸੀਂ ਫੜੀਏ ਉਹਨਾਂ ਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ। ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਇੱਥੇ ਭਰ ਕੇ ਆਂਦੇ ਨੇ ਗੱਟੂ ਨਾਲ। ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਮੈਂ ਕਿਹਾ ਜੀ ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ ਮਾੜੀ ਚੰਗੀ ਕਰਨਾ ਨਾ।
ਸਰ ਤੁਸੀਂ ਤੇ ਡਰਾਣ ਆਏ ਹੋ। ਮੈਂ ਦੋ ਮਿੰਟ ਉੱਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ ਪਾਪਾ ਪੁਲਿਸ ਆ ਗਈ, ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ 'ਚ ਵੀ
ਲੈ ਦੱਸੋ। ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਇੱਥੇ ਭਰ ਕੇ ਆਂਦੇ ਨੇ ਗੱਟੂ ਨਾਲ। ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ ਮਾੜੀ ਚੰਗੀ ਕਰਨਾ ਨਾ।
ਸਰ ਤੁਸੀਂ ਤੇ ਡਰਾਣ ਆਏ ਹੋ। ਮੈਂ ਦੋ ਮਿੰਟ ਉੱਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ ਪਾਪਾ ਪੁਲਿਸ ਆ ਗਈ, ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ
ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ? ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ? ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ 'ਚ ਵੀ ਨਹੀਂ, ਪੁਲਿਸ ਵਾਲੇ ਬੰਦਿਆਂ 'ਚ ਵੀ ਆਉਂਦੇ,
ਲੈ ਦੱਸੋ। ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਨਹੀਂ। ਮੈਂ ਤੁਹਾਡਾ ਸਾਥ ਦੇਣ
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਅੱਗੋਂ ਯਾਰ ਕੁੜੀਆਂ ਦੀ ਸਟੇਟਮੈਂਟ ਲਓ।
ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ ਗੱਡ- ਸਰ ਦੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ।
ਭਾਈ ਸਾਹਿਬ, ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ, ਬੰਦਿਆਂ 'ਚ ਨਹੀਂ ਆਉਂਦੇ।
ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਤਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਇਹ ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਦੇਣਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਜਾਵਾਂਗੇ।
ਸਰ ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ? ਸਰ ਕੀ ਗੱਲ ਹੈ ਸਰ?
ਮੈਂ ਕਿਹਾ ਜੀ ਕੋਈ ਨਹੀਂ, ਠਠਿਆਰਾ ਮਹੱਲਾ ਇੱਕ ਦੱਸਤਾ, ਇੱਕ ਮਿੰਟ, ਠਠਿਆਰਾ ਮਹੱਲਾ ਦੱਸਤਾ ਨਾ, ਅਸੀਂ ਜ਼ਰੂਰ ਜਾਵਾਂਗੇ, ਜਾਵਾਂਗੇ, ਸਾਰੇ ਪਾਸੇ ਜਾਵਾਂਗੇ, ਸਾਡਾ ਹੀ ਹੈ ਜੀ।
ਵੇਖੋ, ਇਹ ਕਾਦੀ ਟੀਵੀ ਕੰਡਿਆ ਜੇ। ਸਰ ਜੇ ਦੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ। ਨਾ ਵੀ ਕਿ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ ਹੈ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਨਾਂ ਦੀ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਸ਼ਾਮਾਂ ਦੇ ਵਿਕ ਰਿਹਾ ਜੀ।
ਆਰਾਮ ਨਾਲ ਗੱਲ ਕਰੀਏ ਆਪਾਂ, ਆਰਾਮ ਨਾਲ।
ਧਾਰੀ ਵਾਲੇ ਮਕਾਨ ਕਿੱਥੇ ਆ?
ਚੈਂਬਰ
ਰਾਮ ਰਤਨ ਤਰੀਨ
ਜੀ, ਰਾਮ ਰਤਨ।
ਉਹਦੀ ਦੁਕਾਨ ਹੈ ਬਾਹਰ ਨਾਲ ਦੁਕਾਨ। ਹੈਲੋ, ਹਾਂਜੀ ਹਾਂਜੀ। ਕੁਛ ਨਹੀਂ।
ਦੁਕਾਨ ਦਾ ਕੀ ਨਾਮ ਆਪਣਾ?
ਤੁਹਾਡੀ ਦੁਕਾਨ ਵੀ ਆਪਣੀ ਉਹੀ ਇੱਕ
ਪੁੱਤ, ਤੁਹਾਡੇ ਪੈਸੇ ਦੇਣੇ।
ਕਿਉਂ ਹਾਂਜੀ।
ਕਰਾਉਣਾ ਨਾ ਤੁਹਾਨੂੰ ਤਲਾਸ਼ੀ ਤੁਹਾਨੂੰ ਤਾਂ ਹੀ ਕਰਾਉਣਾ ਤੁਹਾਨੂੰ।
ਆਹ ਜਿਹੜਾ ਇਹਨਾਂ ਦਾ ਸਮਾਨ ਉਹ ਲੱਭਣ ਦੇ।
ਸਾਰਾ ਗੱਟੂ ਲੱਭਣ ਦੇ ਮੇਰੇ ਕੋਲ, ਮੇਰੇ ਕੋਲ ਲੱਭਣ ਦੇ ਗੱਟੂ।
ਹਾਂ,
ਇੱਕ ਵੀ ਗੱਟੂ ਤੁਹਾਨੂੰ ਉੱਥੋਂ ਲੱਭ ਜਾਏਗਾ ਨਾ ਮੇਰੇ ਘਰੋਂ, ਤੇ ਫੇਰ ਤੁਸੀਂ ਮੇਰੇ ਜੋ ਇਨਕੁਆਇਰੀ ਕਰਨੀ ਹੈ ਨਾ ਕਰ ਲਿਓ, ਤੇ ਐਦਾਂ ਤੁਹਾਨੂੰ ਕੋਈ ਫਾਇਦਾ ਨਹੀਂ ਕਰਨ ਦਾ।
ਮੇਰਾ ਵੀਰ,
ਜਾਂ ਤੁਸੀਂ ਰਿਪੋਰਟ ਲਿਆਓ ਨਾ
ਫਾਲਤੂ
ਇੱਕ ਮਿੰਟ, ਉਹ
ਮੈਨੂੰ ਕੋਈ।
ਕਾਹਨੂੰ ਬੋਲੀ ਜਾਣਾ? ਫਾਲਤੂ ਕਾਹਨੂੰ ਬੋਲੀ ਜਾਣਾ?
ਇੱਕ ਮਿੰਟ ਮੇਰਾ ਵੀਰ,
ਹਾਂਜੀ,
ਫਾਲਤੂ ਕਾਹਨੂੰ
ਫਾਲਤੂ ਨਾ ਬੋਲ।
ਨਹੀਂ ਫਾਲਤੂ ਮੈਂ ਤੁਸੀਂ ਇਦਾਂ ਤਲਾਸ਼ੀ ਕਰਨ ਦੇ ਜਿੱਦਾਂ ਕੋਈ
ਬੋਲੀ ਜਾਣਾ?
ਫਿਰ ਲੈਣੀ ਅਸੀਂ ਤਲਾਸ਼ੀ ਲੈਣ ਆਏ ਆ।
ਮੈਂ ਤੇ ਗੱਟੂ ਦਾ ਕੰਮ ਕਰਨਾ ਪਿਆ।
ਅਸੀਂ ਮੁਲਾਜ਼ਮ ਆਏ ਆ ਤੇਰੇ ਕੋਲ।
ਮੁਲਾਜ਼ਮ ਆਏ ਤੁਸੀਂ,
ਮੁਲਾ-
ਬਸ ਫਿਰ।
ਤੁਸੀਂ ਮੇਰੇ ਕੋਲ ਪੁੱਛੋ ਨਾ।
ਕੋਈ ਗੱਲ ਹੋਊਗੀ ਛੋਟੇ ਵੀ, ਤੇਰੇ ਆਂਢ ਗੁਆਂਢ ਕਿੰਨੇ ਘਰ, ਤੇਰੇ ਕਿਉਂ ਆਏ ਆ? ਕੋਈ ਹੋਊ ਗੱਲ, ਸੱਚੀ ਵੀ ਹੋ ਸਕਦੀ ਹੈ, ਝੂਠੀ ਵੀ ਹੋ ਸਕਦੀ। ਸਾਡਾ ਕੰਮ ਹੈ ਵੈਰੀਫਾਈ ਕਰਨਾ ਤੇ ਤਸਦੀਕ ਕਰਨਾ ਤੇ ਸੱਚ ਕਰਨਾ।
ਮੈਂ ਤੁਹਾਨੂੰ ਜਿਹੜੀ ਗੱਲ ਕਹਿ ਤੀ ਹੈ ਨਾ, ਉਹ ਤੁਸੀਂ ਮੇਰੀ ਵੀ ਗੱਲ ਸਮਝੋ ਨਾ।
ਹਾਂ, ਤੈਨੂੰ ਦੱਸੀ ਤਾਂ ਹੈ ਗੱਲ। ਹਾਂ, ਕੋਈ ਨਹੀਂ, ਜੇ ਨਹੀਂ ਲੱਭੇਗਾ ਤਾਂ ਬਹੁਤ ਚੰਗੀ ਗੱਲ ਆ।
ਜੇ ਤੁਹਾਡੇ ਕੋਲ ਇੱਕ ਵੀ ਇੱਥੇ ਗੱਟੂ ਲੱਭ ਜਾਏਗਾ ਨਾ ਤੁਹਾਨੂੰ ਮੈਂ।
ਉਹ ਭਾਈ, ਉਹ ਇੱਕ ਮਿੰਟ, ਇੱਕ ਮਿੰਟ, ਬਹੁਤਾ
ਜੇ ਮੈਂ ਹੁਣ ਇੱਕ ਇੱਕ ਇਹਨੂੰ ਬੰਦ ਕਰੀ।
ਸਰ, ਬਹਿਸ ਨਹੀਂ ਚੱਲ ਰਹੀ। ਦੇਖੋ, ਕੱਲ ਇੱਕ ਮੇਰੇ ਕੋਲ ਕਸਟਮਰ ਆਇਆ, ਮੈਂ ਉਹਨੂੰ ਪਲਾਸਟਿਕ ਦੀ ਡੋਰ ਛੁਡਾ ਕੇ ਦੂਜੀ ਡੋਰ ਦੇਣ ਡਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ, ਉਹ ਭਾਜੀ ਛੱਡੋ, ਐ ਕੀ ਲੈਣਾ, ਉੱਥੇ ਨਹਿਰੂ ਗੇਟ ਠਠਿਆਰਾ ਮਹੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ, ਉੱਥੇ ਚੱਲਨੇ, ਉੱਥੇ ਲੈਣੇ ਚੱਲ ਕੇ। ਸਾਨੂੰ ਸਰ ਵੇਖੋ, ਅਸੀਂ ਵੀ ਦੁਕਾਨ ਖੋਲ ਕੇ ਬੈਠੇ ਆ, ਜੇ ਅਸੀਂ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡੀਏ। ਮੈਨੂੰ ਉਸ ਵੇਲੇ ਇੰਨਾ ਕੁ ਗੁੱਸਾ ਆਇਆ, ਮੈਂ ਵੀਡੀਓ ਇੱਕ ਬਣਾਈ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵਿਕ ਰਹੀ ਹੈ, ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਹੈ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ ਉਹ ਵੇਚ ਸਕਦੇ ਆ, ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ। ਅਸੀਂ ਇਹ ਵੀ ਡੋਰ ਨਾ ਵੇਚੀਏ। ਅੱਜ ਮੈਂ ਹੁਣੇ ਆਪਣੀ ਦੂਸਰੀ ਦੁਕਾਨ ਤੇ ਗਿਆ ਸੀਗਾ, ਮੈਨੂੰ ਉਧਰ ਮੇਰਾ ਬੱਚਾ ਹੀ ਹੈ ਆ ਸੁਨਾ ਦੇਣ ਗਿਆ, ਰੋਂਦਾ ਪਿਆ। ਦੇਖੋ ਕਿ ਇਸ ਤਰ੍ਹਾਂ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ। ਸੌ ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਪਾਉਣ ਦੀ। ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ ਇੱਕ ਮਿੰਟ ਦਾ ਕੰਮ ਹੈ ਬੰਦ ਕਰਨਾ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਨਹੀਂ ਗੱਟੂ ਵਿਕਿਆ, ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ, ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ, ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ। ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਉਂਦੇ ਆ, ਡਰੋਨ ਨਾਲ ਚੱਕਰ ਲਗਾਉਂਦੇ ਆ। ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ, ਇਹਦਾ ਮਤਲਬ ਫਿਰ ਕਿੱਥੋਂ ਆਇਆ? ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ।
ਕੀ ਕਿੱਥੇ ਗੱਲ ਹੋਈ?
ਸਰ, ਪੁਲਿਸ ਨੇ, ਮੈਂ ਕੋਈ ਗੁਨਾਹ ਤੇ ਬਾਜੀ ਕੀਤਾ ਨਹੀਂ ਹੈ। ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ, ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ, ਮੈਂ ਗੁਨਾਹ ਕਰਤਾ ਵੀਡੀਓ ਪਾਣਾ? ਸਰ ਵੇਖੋ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ। ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋਹੜੀ ਆ, ਦਸ ਦਿਨ ਦੀ ਖੇਡ ਆ ਸਾਰੀ, ਪਰ ਨਸ਼ਾ ਜਿਹੜਾ ਬੜਾ ਲੰਬਾ ਚੱਲ ਰਿਹਾ। ਜੇਕਰ ਕੋਈ ਕਿਸੇ ਦਾ ਸਾਥ ਦਿੰਦਾ ਪੁਲਿਸ ਦਾ ਤਾਂ ਸੌ ਡੇਢ ਸੌ ਬੰਦਾ ਲਿਆ ਕੇ ਉਹਨੂੰ ਤੁਸੀਂ ਹਰਾਸ ਕਰੋਗੇ, ਤੁਹਾਡਾ ਸਾਥ ਕੌਣ ਦੇਗਾ? ਅਗਰ ਐਸਐਸਪੀ ਸਾਹਿਬ ਨੇ ਮੇਰੇ ਕੋਲ ਇਹ ਪੁੱਛਣਾ ਹੈਗਾ ਕਿੱਥੇ ਵੇਚ ਰਿਹਾ ਵਾ, ਮੈਨੂੰ ਆਪਣੇ ਦਫ਼ਤਰ ਬੁਲਾਉਂਦੇ, ਹਜੇ ਵੀ ਬੁਲਾਣ, ਮੇਰਾ ਨੰਬਰ ਨੋਟ ਕਰ ਲੈਣ, ਕਿਸੇ ਪ੍ਰੈਸ ਵਾਲੇ ਕੋਲ ਲੈ ਲੈਣ, ਕਿਸੇ ਕੋਲ ਲੈ ਲੈਣ, ਮੇਰਾ ਨੰਬਰ ਸਭ ਕੋਲ ਹੈਗਾ, ਮੇਰੀ ਆਈਡੀ ਤੇ ਮੈਸੇਜ ਕਰ ਦੇਣ, ਮੈਨੂੰ ਬੁਲਾਣ, ਆਪਣੇ ਕੋਲ ਬੁਲਾਣ, ਪਿਆਰ ਨਾਲ ਮੈਨੂੰ ਪੁੱਛੋ।
ਪਹਿਲੀ ਵਾਰੀ ਮੀਟਿੰਗ।
ਇਹ ਥੋੜੀ ਗੱਲ ਕਿ ਤੁਸੀਂ ਏਦਾਂ ਸੌ ਡੇਢ ਸੌ ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ, ਮੈਂ ਡਰਨ ਵਾਲਿਆਂ ਚੋਂ ਨਹੀਂ ਹੈ। ਪਰਚਾ ਕਰ ਲੋਗੇ? ਕਰ ਲੋ, ਕੀ ਹੋ ਜਾਏਗਾ? ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ। ਪਰ ਮੈਂ ਤੁਹਾਡੇ ਅੱਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ, ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ। ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਿਹਾ ਹੈਗਾ, ਪਰ ਮੈਂ ਅੱਜ ਫੇਰ ਕਹਿਣਾ, ਗੱਟੂ ਰੋਕ ਲਓ, ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼।
ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਡੋਰ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਏਰੀਏ ਦੇ ਵਿੱਚ, ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਤਾਂ ਜੋ ਕਿ ਜਿਹੜੀ ਚਾਈਨਾ ਡੋਰ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ।
ਕੀ ਕੀ ਕਾਮਯਾਬੀ ਮਿਲੀ?
ਅੱਜ ਤਾਂ ਅੱਜ ਤਾਂ ਕੋਈ ਕਾਮਯਾਬੀ ਨਹੀਂ ਮਿਲੀ ਜੀ। ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ। ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ, ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ 'ਚ।
ਇੱਕ ਦੁਕਾਨ ਤੇ ਤੁਸੀਂ ਗਏ, ਨਾਲ ਤੁਹਾਡਾ ਸਟਾਫ ਗਿਆ, ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਮੈਨੂੰ ਡਰਾਉਣ ਆਏ ਆ, ਪੁਲਿਸ ਧਮਕਾਉਣ ਆਈ ਆ, ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਗੱਟੂ ਵਿਕਦਾ ਪਿਆ।
ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰ ਦਿਓ। ਜੇ ਤੁਸੀਂ ਮੋਹਤਬਾਰ ਜੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਬਾਰ ਆਦਮੀਆਂ ਦੇ ਵਿੱਚ ਆਉਂਦੇ ਜੇ, ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਿੰਨਾ ਚਿਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ, ਓਨਾ ਚਿਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਸਰ, ਤੁਹਾਨੂੰ ਲ- ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ, ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ, ਨਾ ਖਰੀਦੀ ਜਾਵੇ, ਨਾ ਵੇਚੀ ਜਾਵੇ।
ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ।
ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ, ਜਾਨਵਰਾਂ ਨੂੰ ਹੈਗਾ ਜਿਹੜੇ ਹਵਾ 'ਚ ਉੱਡਦੇ ਆ, ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ, ਉਹਨਾਂ ਦੇ ਵੀ ਸੱਟ ਲੱਗਦੀ ਆ, ਉਹਦੇ ਨਾਲ ਕੱਟ ਲੱਗਦੇ ਆ।